ਅਰਮੀਨੀਆ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਿਵੇਂ ਹੀ ਇੱਕੀ ਸਾਲਾ ਮ੍ਰਿਤਕ ਨੌਜਵਾਨ ਕਮਲ ਕੁਮਾਰ ਦੀ ਲਾਸ਼ ਪਿੰਡ ਪਹੁੰਚੀ ਤਾਂ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਸੈਂਕੜੇ ਨਮ ਅੱਖਾਂ ਨਾਲ ਮ੍ਰਿਤਕ ਨੌਜਵਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਕਮਲ ਮੇਰਾ ਬੇਟਾ ਜੀ।
ਕਿੰਨਾ ਸਮਾਂ ਹੋ ਗਿਆ ਡੈਥ ਨੂੰ?
ਸਤਾਈ ਤਰੀਕ ਦਾ ਡੈਥ ਹੋਈ ਜੀ ਬਾਹਰ ਹੀ।
ਅੱਜ ਡੈਡ ਬੋਡੀ ਆਈ, ਕਿੰਨਾ ਜ਼ਿਆਦਾ ਨਸ਼ਾ ਦਿਖਾਈ?
ਡੈਡ ਬੋਡੀ ਅੱਜ ਆ ਗਈ ਜੀ, ਬਾਬਾ ਸੰਤ ਸੀਚੇ ਵਾਲੀ ਦੇ ਥਰੂ ਆਈ ਹੈ ਜੀ।
ਤੁਹਾਡਾ ਤਾਂ ਨਹੀਂ ਕੋਈ ਖਰਚਾ ਹੈ?
ਨਹੀਂ ਜੀ, ਸਾਡਾ ਇੱਕ ਪੈਸਾ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਧੰਨਵਾਦ ਕਰਨਾ ਚਾਹੁੰਦੇ ਹੋ?
ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੀਚੇ ਵਾਲੀ ਬਾਬੇ ਦਾ। ਮੈਂ ਬਹੁਤ ਧੰਨ ਧੰਨਵਾਦ ਕਰਦੀ ਹਾਂ, ਮੇਰੇ ਕੋਲ ਮੰਗਾ ਨਹੀਂ ਸੀ ਹੋਣਾ ਬੱਚਾ ਮੇਰਾ।
ਜਿਹੜਾ ਕਮਲ ਅਰਮੀਨੀਆ ਚ ਗਿਆ ਹੋਇਆ ਸੀਗਾ, ਇਹਦੀ ਉੱਥੇ ਸਤਾਈ ਦਸੰਬਰ ਨੂੰ ਡੈਥ ਹੋ ਗਈ ਸੀ ਤੇ ਬਾਬਾ ਜੀ ਕੋਲ ਪਰਿਵਾਰ ਆਇਆ ਸੀਗਾ। ਤੇ ਕਿਉਂਕਿ ਵਿਦੇਸ਼ਾਂ ਦੇ ਵਿੱਚੋਂ ਡੈੱਡ ਬੋਡੀ ਮੰਗਾਉਣੀ ਜਿਹੜੀ ਆ ਉਹ ਬੜੀ ਮਹਿੰਗੀ ਪੈਂਦੀ, ਉਹਦਾ ਤੇ ਖਰਚਾ ਬੜਾ ਆਉਂਦਾ। ਪਰਿਵਾਰ ਪਹਿਲਾਂ ਹੀ ਬੜਾ ਟੁੱਟਿਆ ਹੁੰਦਾ ਤੇ ਉਹਦੇ ਤੇ ਜਦੋਂ ਇਹ ਖਰਚਾ ਪੈ ਜਾਂਦਾ ਤੇ ਉਹ ਹੋਰ ਵੀ ਔਖਾ ਉਹਦੇ ਲਈ ਹੋ ਜਾਂਦਾ। ਤੇ ਹਰ ਇੱਕ ਨੂੰ ਹੁੰਦੀ ਇੱਛਾ ਕਿ ਉਹ ਆਪਣੇ ਬੱਚਿਆਂ ਦਾ ਜਿਹੜੇ ਬਾਹਰ ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਦਾ ਆਪਣਾ ਮੂੰਹ ਦੇਖ ਸਕਣ ਤੇ ਜਿਹੜੀਆਂ ਉਹਦੀਆਂ ਅੰਤਮ ਰਸਮਾਂ ਹੈਗੀਆਂ ਉਹ ਆਪਣੇ ਹੱਥੀਂ ਕਰ ਸਕਣ। ਇਹ ਇੱਕ ਉਹਨਾਂ ਦੀ ਤਸੱਲੀ ਹੋ ਜਾਂਦੀ ਹੈ।
ਇਹਨਾਂ ਦੇ ਵਿੱਚ ਇਹ ਮੁੰਡਾ ਗਿਆ ਸੀਗਾ ਔਰ ਇਹ ਬਹੁਤ ਹੀ ਪਰਿਵਾਰ ਨੂੰ ਜਿਹੜਾ ਹੈਗਾ ਘਾਟਾ ਪਿਆ ਵਾ।
ਕੀ ਨਾਮ ਮੁੰਡੇ ਦਾ ਜੀ?
ਮੁੰਡੇ ਦਾ ਨਾਂ ਸੀਗਾ ਜੀ ਕਮਲ ਕੁਮਾਰ।
ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਸੀ, ਇੱਕ ਭੈਣ ਸੀ ਜੀ। ਭੈਣ ਦੀ ਸ਼ਾਦੀ ਹੋਈ ਹੈ, ਇੱਕ ਭਰਾ ਹੋਰ ਛੋਟਾ ਵਾ ਜੀ। ਤੇ ਇਹ ਬਾਬਾ ਜੀ ਦੇ ਸਾਰਾ ਪਰਿਵਾਰ ਬਾਬਾ ਜੀ ਨੂੰ ਮਿਲਿਆ ਸੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਦੀ ਯਤਨ ਸਦਕਾ ਜਿਹੜਾ ਹੈ ਅੱਜ ਜਿਹੜੀ ਉਹ ਬੋਡੀ ਆਈ ਆ, ਤਾਂ ਕਿ ਜੋ ਪਰਿਵਾਰ ਅੰਤਮ ਜਿਹੜੀਆਂ ਉਹਦੀਆਂ ਰਸਮਾਂ ਦੇ ਨਾਲ ਸੰਸਕਾਰ ਜਿਹੜਾ ਕਰ ਸਕੇ।
ਕੋਈ ਪੈਸਾ ਤਾਂ ਨਹੀਂ ਲੱਗਾ ਜੀ?
ਨਹੀਂ, ਪੈਸਾ ਕੋਈ ਨਹੀਂ ਲੱਗਾ ਜੀ। ਇਹ ਤਾਂ ਬਾਬਾ ਜੀ ਦਾ ਜਿਹੜਾ ਬਹੁਤ ਜਿਹੜਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਕਿੰਨਾ ਸਮਾਂ ਹੋ ਗਿਆ ਇਹਨੂੰ ਬਾਹਰ ਗਏ ਨੂੰ?
ਹੁਣ ਦੋ ਢਾਈ ਸਾਲ ਹੋ ਗਏ ਇਹਨੂੰ।
ਕਿਹੜੀ ਕੰਟਰੀ ਗਏ?
ਹਾਂਜੀ।
ਕਿਹੜੀ ਕੰਟਰੀ ਗਏ?
ਅਰਮੀਨੀਆ ਸੀ।
ਤੇ ਕਿੰਨਾ ਸਮਾਂ ਪਹਿਲਾਂ ਡੈਥ ਹੋਈ ਇਹਨਾਂ ਦੀ?
ਉਹਨਾਂ ਦੇ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ।
ਵੀਹ ਦਿਨ।
ਹਾਂਜੀ।
ਔਰ ਬੋਡੀ ਆਉਣ ਦੀ ਕੋਈ ਉਮੀਦ ਸੀ?
ਅਹ ਹਜੇ ਤਾਂ ਨਹੀਂ ਸੀਗੀ।
ਕਿੰਨਾ ਦੀ ਜਤਨਾ ਜਤਨਾ ਸਦਕਾ ਉਮੀਦ ਬੋਡੀ ਆਈ?
ਹਾਂਜੀ।
ਕਿੰਨਾ ਦੀ ਜਤਨਾ ਸਦਕਾ ਬੋਡੀ ਆਈ?
ਬਾਬਾ ਸੀਚੇ ਵਾਲਾ ਦੇ।
ਤੁਹਾਡਾ ਕੋਈ ਪੈਸਾ ਤਾਂ ਨਹੀਂ ਲੱਗਾ?
ਨਹੀਂ ਨਹੀਂ ਹਜੇ।
ਧੰਨਵਾਦ ਕਰਨਾ ਚਾਹੋਗੇ ਬਾਬਾ ਜੀ ਦਾ?
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ ਉਹਨਾਂ ਦਾ ਜੀ।
ਇਹਦਾ ਕਮਲ ਕੁਮਾਰ ਹੈ ਜੀ।
ਕਿੰਨਾ ਸਮਾਂ ਪਹਿਲਾਂ ਡੈਥ ਹੋਈ?
ਵੀਹ ਕੁ ਦਿਨ ਹੋ ਗਏ ਜੀ।
ਕਿਹੜੀ ਕੰਟਰੀ ਗਏ?
ਅਰਮਾਨੀਆ ਜੀ।